40 ਸਾਲ ਕੋਰਟ ਦੇ ਵਿੱਚ ਆਪਣੀ ਜ਼ਮੀਨ ਦੀ ਮਾਲਕੀ ਲੈਣ ਦੇ ਲਈ ਲੜੇ ਕੇਸ ਤੋਂ ਬਾਅਦ ਆਖਿਰਕਾਰ ਅੱਜ ਕਬਜ਼ਾ ਲੈਣ ਦੇ ਲਈ ਪਹੁੰਚੇ ਜ਼ਮੀਨ ਦੇ ਮਾਲਕ। ਤਸਵੀਰਾਂ ਸਰਹੱਦ ਦੇ ਬਿਲਕੁਲ ਨਜ਼ਦੀਕ ਕੰਡਿਆਲੀ ਤਾਰ ਦੇ ਨਾਲ ਸਟੀ ਹੋਈ ਜ਼ਮੀਨ ਪਿੰਡ ਜੋਧਾ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਪਰਿਵਾਰ ਦਾ ਕਹਿਣਾ ਹੈ ਕਿ ਬੀਤੇ 40 ਸਾਲਾਂ ਤੋਂ ਉਹਨਾਂ ਦੀ ਜ਼ਮੀਨ ਤੇ ਕੋਈ ਹੋਰ ਕਾਬਜ਼ ਹੈ ਅਤੇ ਉਹਨਾਂ ਦੇ ਵੱਲੋਂ ਆਪਣੀ ਜ਼ਮੀਨ ਦਾ ਮਾਲਿਕਾਨਾ ਹੱਕ ਲੈਣ ਦੇ ਲਈ 40 ਸਾਲ ਕਾਨੂੰਨੀ ਲੜਾਈ ਲੜੀ ਗਈ ਹੈ। ਇੱਥੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਡ ਵਡੇਰੇ ਇਹ ਕਾਨੂੰਨੀ ਲੜਾਈ ਲੜਦੇ ਲੜਦੇ ਤੁਰ ਗਏ ਅਤੇ ਆਖਿਰਕਾਰ ਹੁਣ ਉਹਨਾਂ ਨੂੰ ਉਹਨਾਂ ਦਾ ਹੱਕ ਮਿਲਿਆ ਅਤੇ ਅੱਜ ਮਾਲ ਵਿਭਾਗ ਦੇ ਵੱਲੋਂ ਉਕਤ ਮਾਮਲੇ ਦੇ ਵਿੱਚ ਜ਼ਮੀਨ ਦਾ ਕਬਜ਼ਾ ਦਿਵਾਉਣ ਦੇ ਲਈ ਪੁਲਿਸ ਬਲ ਨੂੰ ਨਾਲ ਲੈ ਕੇ ਇਸ ਜਗ੍ਹਾ ਤੇ ਸ਼ਿਰਕਤ ਕੀਤੀ ਗਈ। ਕਾਫੀ ਦੇਰ ਤੱਕ ਮਾਲ ਵਿਭਾਗ ਦੇ ਵੱਲੋਂ ਇਸ ਜ਼ਮੀਨ ਦੀ ਪਹਿਚਾਣ ਕੀਤੀ ਗਈ ਅਤੇ ਆਖਿਰਕਾਰ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਜ਼ਮੀਨ ਤਾਂ ਲੱਭ ਲਈ ਗਈ, ਲੇਕਿਨ ਇਸ ਦੇ ਉੱਤੇ ਨਿਸ਼ਾਨਦੇਹੀ ਨਹੀਂ ਹੋ ਸਕੀ। ਇਸ ਮੌਕੇ ਮਾਲ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਕਿ ਜ਼ਮੀਨ ਮਿਲ ਗਈ ਹੈ ਅਤੇ ਉਹਨਾਂ ਦੇ ਮਾਲਕਾਂ ਨੂੰ ਦਿਖਾ ਵੀ ਦਿੱਤੀ ਗਈ ਹੈ ਅਤੇ ਹੁਣ ਨਿਸ਼ਾਨਦੇਹੀ ਦਾ ਪ੍ਰੋਸੈਸ ਚੱਲੇਗਾ ਅਤੇ ਜਲਦ ਹੀ ਇਹ ਆਪਣੀ ਜ਼ਮੀਨ ਦੇ ਮਾਲਕ ਬਣ ਜਾਣਗੇ।
ਬਿਲਕੁਲ। ਹੁਣ ਜੇ ਤੁਹਾਡਾ ਮਰੱਬਾ ਜਿਹੜਾ ਵੀ ਹੈਗਾ, 10 ਹੈਗਾ, ਤੁਸੀਂ
ਮੇਰੀ ਗੱਲ ਸੁਣ, ਮੇਰਾ ਵੀਰਾ ਵੱਡਾ ਖੜਾ ਹੈ, ਉੱਥੇ ਚੱਲਦੇ ਰਹੋ, ਉਹ ਆਪੇ ਦੱਸ ਦੇ।
ਅਸੀਂ ਹੁਣ ਭੈਣੇ ਕਿਉਂ
ਜਿਹੜੀ ਜ਼ਮੀਨ 'ਚ ਖੜਾ ਹੈ ਨਾ, ਉੱਥੇ ਉਹ ਖੜਾ ਹੈ।
ਉਹ ਕਿਹੜਾ ਦਸਵੇਂ ਦਾ ਪੰਨਾ ਵੇਖੋ, ਕੋ ਕਿੱਦੇ ਨਾਲ ਬੋਲਦਾ ਪਿਆ ਜੀ ਉਹ।
4 ਕਿੱਲਿਆਂ ਦੀਆਂ, ਛੇਆਂ ਦੀਆਂ?
ਹਾਂ, ਹੈਗੀਆਂ ਨੇ।
ਇੰਤਕਾਲ ਤੇ ਰਜਿਸਟਰੀ?
ਹਾਂਜੀ, ਉਹ ਘਰ ਹੀ ਨੇ ਹੁਣ।
ਤੇ ਨਾਲ ਲਿਆਉਣੀਆਂ ਵੀ ਘਰ।
ਉਹ ਤਾਂ ਹੁਣ ਸਾਡੇ ਕੋਲ ਆ ਕਾਗਜ਼ ਹੀ ਹੈ ਜਿਹੜਾ ਆਪਾਂ ਜੱਜ ਸਾਹਿਬ ਨੇ ਲਾਇਆ।
ਜੱਜ ਸਾਹਿਬ ਵਾਲਾ ਤਾਂ ਇਹਦਾ ਮਤਲਬ ਤੁਸੀਂ ਉਹਦੇ ਲਿਆਓ, ਤੁਸੀਂ ਨਾਲ ਲਿਆਉਂਦੇ, ਤੁਹਾਡੀ ਮਾਲਕੀ ਕਿੰਨੀ ਹੈ, ਕਿੰਨੀ ਤੁਹਾਡੇ ਨਾਲ ਲੱਗਦਾ।
ਉਹ ਕਹਿੰਦੇ ਆਨਲਾਈਨ ਬੋਲਦੇ ਪਏ ਆ ਸਾਡੇ ਕੋਲੇ ਕਾਗਜ਼।
ਮੱਖਣ ਸਿੰਘ, ਹਾਕਮ ਸਿੰਘ ਪੁੱਤਰ ਸੁੰਦਰ ਸਿੰਘ, 30 ਮਰਬਾ 15 ਕਿੱਲਾ।
ਹਾਂ।
ਮੱਖਣ ਸਿੰਘ, ਹਾਕਮ ਸਿੰਘ ਪੁੱਤਰ ਸੁੰਦਰ ਸਿੰਘ, 30 ਦਾ 6 ਮਰਬਾ।
ਹਾਂ। 30 ਦਾ 6।
ਤੁਸੀਂ ਦੱਸੋ।
ਵਿੱਚ ਵੇਖੋ ਨਾ, 2/3 ਹਿੱਸੇ।
ਤੁਸੀਂ ਦੱਸੋ, ਤੁਸੀਂ ਆਦਾ ਵਿਖਾਓ ਨਾ, ਤੁਹਾਡੇ ਕੋਲ ਕੀ ਹੈਗਾ?
ਇਹ 2/3 ਹਿੱਸੇ ਚ ਮੈਂ ਆ, 1/3 ਹਿੱਸੇ ਵਿੱਚ ਜਿਹੜੀ ਇਹਨਾਂ ਨੇ ਮਤਲਬ ਰਜਿਸਟਰੀ ਕਰਾਈ, ਉਹਦੀ ਪੈਂਡਿੰਗ ਪਈ ਹੈ ਦੂਸਰੀ ਹਾਈ ਕੋਰਟ 'ਚ ਅਪੀਲ।
ਅੱਛਾ।
25/11 ਉੱਥੇ ਤਰੀਕ ਪਈ ਵੀ, 25/11 ਹਾਈ ਕੋਰਟ ਨੇ ਇਹਨਾਂ ਨੂੰ ਦੂਸਰਾ ਉੱਥੇ ਤਲਬ ਕੀਤਾ ਜੀ। ਤੇ ਦੂਸਰੇ ਪਾਸੇ ਮੇਰਾ ਜਿਹੜਾ ਹੈ 6 ਦੇ 6 ਨੰਬਰਾਂ ਦੇ ਵਿੱਚ ਮੇਰਾ 2/3 ਹਿੱਸਾ ਜਿਹੜਾ ਹੈ ਉਹ ਮਾਲਕੀ ਹੈ। ਤੇ ਦੂਸਰੀ ਜਿਹੜਾ ਦੂਸਰਾ ਹੈ ਉਹਦੀ ਕੋਈ ਤਕਸੀਮ ਨਹੀਂ ਹੋਈ, ਤਕਸੀਮ ਨਹੀਂ ਹੋਈ।
ਤੁਸੀਂ ਮੇਰਾ ਮਤਲਬ ਕਬਜ਼ਾ ਵੱਧ ਵਾਹ ਰਹੇ ਹੋ, ਉਹ ਦੂਜਾ ਹਿੱਸਾ ਕਿਹਦਾ?
ਕਿਹਦਾ ਉਹ?
ਜੀ, ਉਹ ਸਾਡਾ ਇਕਰਾਰਨਾਮੇ ਦੇ ਵਿੱਚ ਉਹ ਜ਼ਮੀਨ ਅਸੀਂ ਖਰੀਦੀ ਹੋਈ ਹੈ।
ਮਾਲਕ ਤਾਂ ਨਹੀਂ ਹੈਗੇ ਨੇ ਉਹਦੇ?
ਇਕਰਾਰਨਾਮੇ 'ਚ ਖਰੀਦੀ ਸੀ, ਜਿਹਦੀ ਅਪੀਲ ਉੱਥੇ ਚੱਲ ਰਹੀ ਸੀ।
ਰਜਿਸਟਰੀ ਨਹੀਂ ਹੋਈ ਨਾ।
ਹਾਈ ਕੋਰਟ 'ਚ ਅਪੀਲ ਚੱਲ ਰਹੀ ਜੀ।
ਆ ਅਪੀਲ ਚੱਲ ਰਹੀ, ਰਜਿਸਟਰੀ ਤਾਂ ਨਹੀਂ ਹੋਈ ਨਾ ਉਹਦੀ?
ਰਜਿਸਟਰੀ ਨਹੀਂ ਹੋਈ। ਸਾਡਾ ਜੋ ਜੱਜ ਸਾਹਿਬ ਦੇ ਹੁਕਮਾਂ ਨਾਲ ਜਿਹੜੀ ਅਦਾਲਤ ਦੇ ਵਿੱਚ ਰਕਮ ਜਮ੍ਹਾਂ ਹੋਈ ਪਈ ਏ ਤੇ ਅਸੀਂ ਇਹ ਜਿਹੜਾ ਸਾਰੀ ਅਸੀਂ ਜ਼ਮੀਨ ਆਪਦੇ ਇਕਰਾਰਨਾਮੇ ਦੇ ਆਧਾਰ ਤੇ ਵਾਹ ਰਹੇ ਹਾਂ ਜੀ।
ਕਦੋਂ ਦਾ ਇਕਰਾਰਨਾਮਾ?
ਤੇ ਤੇਰਾ ਕਿੱਲਾ ਨੰਬਰ ਮੁਰੱਬਾ ਤੇ ਕਿੱਲਾ ਨੰਬਰ ਉਹ ਕਿਹੜੇ ਨੇ ਜਿਹੜੇ ਬਾਹਰ ਆਏ ਤੁਸੀਂ?
ਕਿਹੜੇ ਸੰਨ ਦਾ?
ਹਾਂ, ਉੱਥੇ ਲੈ ਚੱਲੋ ਸਾਨੂੰ, ਕੋਈ ਗੱਲ ਨਹੀਂ।
ਹਾਂਜੀ।
ਮੁਰੱਬਾ ਨੰਬਰ ਦੇ ਉਹ ਕਿੱਲਾ ਨੰਬਰ ਕਿਹੜੇ ਕਿਹੜੇ ਜਿਹੜੇ ਤੁਸੀਂ
ਉਹ ਤਾਂ ਹੁਣ ਪਟਵਾਰੀ ਸਾਹਿਬ ਦੇ ਰਿਕਾਰਡ ਵਿੱਚ ਹੈਗੇ ਨੇ ਜੀ ਸਾਰੇ।
ਤੁਹਾਨੂੰ ਨਹੀਂ ਪਤਾ।
ਮਾਲਕ ਨੂੰ ਸਭ ਪਤਾ ਹੁੰਦਾ ਹੈ।
ਤੁਹਾਨੂੰ ਨਹੀਂ ਪਤਾ, ਤੁਸੀਂ ਜ਼ਮੀਨ ਵਾਹੁੰਦੇ ਪਏ, ਤੁਹਾਨੂੰ ਇਹ ਨਹੀਂ ਪਤਾ ਸਾਡੀ ਜ਼ਮੀਨ ਕਿੰਨੀ ਹੈ।
ਵੀਰੇ, ਤੁਸੀਂ ਵਾਂਹਦੇ ਪਏ ਜੇ ਨਾ, ਤੁਹਾਨੂੰ ਪਤਾ ਨਾ ਕਿੱਥੇ ਪੈਲੀ ਕਿੱਥੇ, ਉੱਥੇ ਲਈ ਚੱਲੋ। ਇਸ ਤੋਂ ਤਾਂ ਗੱਲ ਕੋਈ ਨਹੀਂ।
ਪਹਿਲੀ ਤਾਂ ਹੁਣ ਮੈਂ ਕਹੀ ਜਾਣਾ ਵੀ ਮੈਂ ਇੱਧਰ ਵਾਹਣਾ, ਮੇਰਾ ਇੱਧਰ ਲਿੰਕ ਹੀ ਕੋਈ ਨਹੀਂ ਹੈਗਾ।
ਜਿੱਥੇ ਤੇਰੀ ਪੈਲੀ ਹੈਗੀ ਉੱਥੇ ਲਈ ਚੱਲੋ।
ਹੁਣ ਮੇਰੀ ਜਿੱਥੇ ਨੰਬਰ ਜਾਂਦੇ ਨੇ ਉੱਥੋਂ ਤੁਸੀਂ ਕਬਜ਼ਾ ਲੈਣਾ ਹੈ ਕਿ ਮੇਰੇ ਜ਼ਰੂਰ
ਲਈ ਸੀ ਕਿੱਲਾ, ਉਹਦੇ ਕੋਲ ਧੱਕੇ ਨਾਲ ਕੱਚਾ ਕਿੱਲਾ ਖੋਹ ਲਿਆ, 2 ਕਿੱਲੇ ਸਾਡੀ
ਮੈਂ ਤਾਂ ਜ਼ਮੀਨ ਕਬਾਏ ਵਾਹੁੰਦਾ ਪਿਆ ਹੁਣ।
ਇਹ ਦੱਸ ਨਹੀਂ ਰਿਹਾ।
ਪਤਾ ਹੋਵੇ ਤਾਂ ਦੱਸੇ।
ਹਾਂ।
6 ਕਿੱਲੇ ਇਹਦੇ ਕੋਲ, 2 ਕਿੱਲੇ ਸਾਡੀ ਹੈਗੀ ਸੀ। ਮੇਰਾ ਡੈਡੀ ਝਗੜਦਾ ਰਿਹਾ ਹੈ। ਅਸੀਂ ਹੁਣ ਬੱਚੇ ਹੈਗੇ, ਸਾਨੂੰ ਨਹੀਂ ਪਤਾ ਹੈਗਾ। ਪੈਲੀ ਤੇ ਸਾਨੂੰ ਸਰ ਜੀ ਨਹੀਂ ਪਤਾ ਹੈਗਾ, ਇਹਨੂੰ ਸਭ ਪਤਾ ਹੈ। ਚੱਲੇ ਉਸ ਪੈਲੀ ਚ ਲੈ ਚੱਲੇ ਤਾਂ ਅਸੀਂ ਚੱਲਨੇ ਆ। ਸਾਨੂੰ ਪੈਲੀ ਦਾ ਜਿਹੜੀ ਪਤਾ ਸੀ ਤਾਂ ਇਸ ਕੋਲ ਲੈ ਕੇ ਆਏ, ਪੁਲਿਸ ਲੈ ਕੇ ਆਏ।
ਸਾਨੂੰ ਪਤਾ ਸੀ।
ਇਹਨੂੰ ਖੁਦ ਪਤਾ ਹੈਗਾ ਦੀ ਪੈਲੀ।
ਵਿਸ਼ਾਲ ਸਿੰਘ ਤੋਂ ਕਰਾਈਆਂ।
ਦਾਦਾ ਨਾਲ ਖੜਿਆ।
ਕੀ ਲੱਗਦੇ ਨੇ ਉਹ ਜਿਹੜਾ ਮੱਖਣ ਸਿੰਘ ਉਹਨਾਂ ਕੋਲ ਲੱਗਦੇ ਨੇ?
ਮੱਖਣ ਸਿੰਘ ਦੇ ਕੋਈ ਨਹੀਂ ਲੱਗਦੇ। ਮੱਖਣ
ਭਰਾ ਸੀ, ਚਾਚੇ ਸੀ?
ਉਹ ਮੇਰੇ ਦਾਦਾ ਸੀ ਜੀ।
ਇਹ ਤਿੰਨ ਭਰਾ ਸੀ ਵਿੱਚ।
ਸਾਡਾ ਤਾਇਆ ਦਾ ਪਿਤਾ ਹੈਗਾ ਸੀ।
ਕਾਂਸ਼ੀ ਸਿੰਘ, ਵਿਸ਼ਾਲ ਸਿੰਘ ਤੇ ਮੱਲ ਸਿੰਘ, ਪਿੰਡ ਕਾਸਮ ਕਿਆਂ ਦੇ ਰਹਿਣ ਵਾਲੇ ਸੀ।
ਇਹ ਮੱਖਣ ਸਿੰਘ ਉਹਨਾਂ ਦਾ ਕੀ ਲੱਗਦਾ ਸੀ?
ਭਰਾ ਹੈਗਾ।
ਤਾਇਆ ਚਾਚੇ ਦੇ ਭਰਾ ਹੈਗੇ ਸੀ ਸਰ ਜੀ।
ਉਹਦੇ ਭਰਾ ਸੀਗਾ।
ਤੇ ਸਰ ਜੀ ਇਸ ਤਰ੍ਹਾਂ ਗੱਲ ਹੈ, ਤਿੰਨ
ਦੋ ਭਰਾ ਇਹਨੂੰ ਵੇਚ ਕੇ ਤੇ ਇੱਕ ਭਰਾ ਇਹਨੂੰ ਦੇ, ਕਾਸ਼ੀ ਸਿੰਘ ਨੂੰ ਦੇ ਗਏ ਪਹਿਲੀ ਇਹਨਾਂ।
ਤਿੰਨ ਭਰਾ ਹੈਗੇ ਸੀ, ਕਾਸ਼ੀ ਸਿੰਘ ਦੀ ਅਸੀਂ ਲਈ, ਦੋ ਭਰਾਵਾਂ ਦੀ ਇਹਨੇ ਲਈ ਏ। ਇਹਨੇ ਇੱਕ ਸਿਰਫ ਕਰਾਰਨਾਮੇ ਦੇ ਵਿੱਚ ਇਹਨੇ ਸਾਰੀ ਉਮਰ 40 ਸਾਲ ਹੋ ਗਏ ਝਗੜਦਾ ਆਂਦਾ ਏ ਤੇ ਉਹ ਇਹਦੇ ਕੁਝ ਬਣਦਾ ਕਦੇ ਬਣਦਾ ਨੀ, ਕਬਜ਼ਾ ਜਾਂਦਾ ਹੈਗਾ। ਅਸੀਂ ਆਖਿਆ ਵੀ ਅਸੀਂ ਲੜਨਾ ਨਹੀਂ, ਅਸੀਂ ਲਈ ਤਾਂ ਸਰਕਾਰ ਆਈ ਕਦੇ ਲਿਆ ਤਾਂ ਕਬਜ਼ਾ ਲਵਾਂਗੇ, ਐਵੇਂ ਅਸੀਂ ਨਹੀਂ ਲੈਣਾ। ਅੱਜ ਸਾਨੂੰ ਦਿੱਤੀ ਸਰਕਾਰ ਨੇ, ਸਾਨੂੰ ਇੰਨੀ ਗੱਲ ਹੈ, ਸਾਨੂੰ ਪਤਾ ਨਹੀਂ ਹੈਗਾ ਕਿੱਥੇ ਜ਼ਮੀਨ ਹੈਗੀ, ਇਹਨੂੰ ਸਾਰਾ ਪਤਾ, ਇਹ ਉਸ ਜ਼ਮੀਨ 'ਚ ਲੈ ਚੱਲੇ ਸਾਨੂੰ ਤੇ ਸਾਨੂੰ ਕਬਜ਼ਾ ਮਿਲ ਗਿਆ।
ਉਹ ਤਾਰ ਤਾਰ ਹੈਗੀ ਚਾਚਾ, ਆ ਰਿਹਾ 6 ਤੇ 6 ਤੇ 15 ਇੱਧਰ।
ਤੇ ਆਪਾਂ ਉੱਧਰ 23 ਵਿੱਚ ਫਿਰਨੇ।
ਉਹ ਇੱਧਰ ਇੱਧਰ ਆਪਾਂ ਇੱਧਰ ਸੀ, ਇੱਧਰ ਸੀ।
ਕਿਉਂ ਭਾਜੀ, ਇਹ ਕਹੀ ਕਹੀ ਜਾਂਦੇ ਮਾਤਾ ਜੀ, ਸਹੀ ਗੱਲ ਹੈ?
ਇਹ ਹੁਣ ਜੀ ਕਹਿਣ ਦਾ
ਨਹੀਂ, ਕਹਿੰਦੇ ਕਰਾਰਨਾਮਾ ਹੈਗਾ।
ਇਕਰਾਰਨਾਮੇ ਦੇ ਅਸੀਂ ਆਧਾਰ ਤੇ ਹੀ ਲੜਦੇ ਪਏ।
ਕਹਿੰਦੇ ਵੀ ਇਹਨਾਂ ਨੇ ਇਕਰਾਰਨਾਮਾ ਕਰਾਇਆ ਸੀ ਤੇ 40 ਸਾਲ ਤੋਂ ਉਹਦੇ ਤੇ ਵਾਹੀ ਜਾਂਦੇ ਨੇ।
ਹਾਂ, ਇਕਰਾਰਨਾਮਾ ਸਾਡਾ ਪਹਿਲਾ ਸਾਬਤ ਹੋ ਗਿਆ। ਜੀਐਸ ਚਾਵਲਾ ਜੱਜ ਸਾਹਿਬ ਨੇ ਸਾਨੂੰ ਹੁਕਮ ਕੀਤਾ 1995 ਦੇ ਵਿੱਚ ਵੀ ਜੋ ਕਾਂਸ਼ੀ
ਨਹੀਂ ਤੇ ਉਹ ਇਹਨਾਂ ਦੇ ਨਾਂ ਹੁਣ ਕਿਵੇਂ ਹੋ ਗਈ? ਇਹਨਾਂ ਨੂੰ ਆਰਡਰ ਕਿਵੇਂ ਮਿਲ ਗਏ?
ਕਾਂਸ਼ੀ ਸਿੰਘ ਦੇ ਹੱਕ ਵਿੱਚ ਜਿੰਨੇ ਪੈਸੇ ਗਏ ਨੇ ਇਕਰਾਰਨਾਮੇ 'ਚ, ਉਹਦੇ 'ਚ ਜਿਹੜਾ ਬਕਾਇਆ ਹੈ ਉਹ ਤੁਸੀਂ ਅਦਾਲਤ ਦੇ ਵਿੱਚ ਜਮ੍ਹਾਂ ਕਰਾਓ। 1995 ਦੇ ਅਸੀਂ ਜੋ ਰਕਮ ਹੈ ਨਾ ਅਦਾਲਤ ਦੇ ਵਿੱਚ ਜਮ੍ਹਾਂ ਕਰਾ ਚੁੱਕੇ ਹਾਂ।
ਇੱਕ ਮਿੰਟ ਬਾਈ, ਚੁੱਪ ਕਰੇ ਬਾਈ, ਦੱਸੋ ਸਾਰੀ ਗੱਲ ਦੱਸੋ, ਕੀ ਮਸਲਾ ਹੈਗਾ? ਇੱਕ ਮਿੰਟ, ਕੀ ਮਸਲਾ ਹੈਗਾ ਇਹ?
ਜੀ ਮੈਂ ਮੱਖਣ ਸਿੰਘ ਦਾ ਲੜਕਾ ਹੈਗਾ। ਇਹ ਜ਼ਮੀਨ ਖਰੀਦੀ ਮੱਖਣ ਸਿੰਘ ਨੇ। ਤੇ ਇਹ ਜੀ ਇਹ ਕਬਜ਼ਾ ਕਰ ਰਹੇ, ਧਿਆਨ ਸਿੰਘ ਮੰਡ ਦਾ ਬਾਡੀਗਾਰਡ ਰਿਹਾ ਹੈ।
ਕੌਣ?
ਇਹ ਬੰਦਾ।
ਅੱਛਾ।
ਕਹਿੰਦਾ ਮੈਂ ਤੁਹਾਡੇ ਬੰਦੇ ਮਰਵਾ ਦੇਵਾਂਗਾ ਜੇ ਤੁਸੀਂ ਜ਼ਮੀਨ ਵਿੱਚ ਵੜੋਗੇ ਤਾਂ।
ਅੱਛਾ।
ਅਸੀਂ ਡਰਦੇ ਰਹੇ ਜੀ।
ਹਾਂ।
ਅਸੀਂ ਨਹੀਂ ਡਰਦੇ ਆਏ ਸੀ। ਇਹ ਬਹੁਤ ਦਬਾਅ ਪਾਉਂਦਾ ਸੀ, ਬੰਦੇ ਲਿਆ ਲੋ ਕੇ ਧਮਕਾ ਦਿੰਦੇ, ਸਾਡਾ ਗੇਟ ਇਹਨੇ ਬੰਦ ਕਰਾਈ ਰੱਖਿਆ ਸਾਰਾ ਕੁਛ। ਸਾਡਾ ਡੰਡੀ ਕਰਨੀ ਇਹਨੇ ਬੰਦ, ਡੰਡੀਗੜ੍ਹ ਬਣੇਗਾ ਤਾਂ ਹੀ ਅਸੀਂ ਅਗਲਾ ਲੰਘ ਸਕਦੇ ਹਾਂ ਜੀ।
ਅੱਛਾ, ਤੁਸੀਂ ਬਾਡੀਗਾਰਡ ਰਹੇ ਹੋ ਮੰਡ ਸਾਹਿਬ ਦੇ? ਧਿਆਨ ਸਿੰਘ ਮੰਡ ਦੇ?
ਨਹੀਂ ਜੀ, ਬਾਡੀਗਾਰਡ ਨਹੀਂ, ਚਲੋ ਪਾਰਟੀ।
ਹੋਰ ਕੀ ਸੀ? ਇੱਕ ਮਿੰਟ, ਤੁਸੀਂ ਹੋਰ ਕੀ ਸੀ?
ਅਸੀਂ ਪਾਰਟੀ ਦੇ ਵਿੱਚ ਕੰਮ ਕਰਦੇ ਰਹੇ, ਮੈਂ ਜ਼ਿਲ੍ਹੇ ਦਾ ਜਨਰਲ ਸੈਕਟਰੀ ਰਿਹਾ ਜੀ।
ਅੱਛਾ।
ਤੇ ਬਾਕੀ ਇਹ ਜੀ ਕੋਈ ਗੱਲ ਨਹੀਂ, ਨਾ ਹੀ ਅੱਜ ਤੱਕ।
ਨਹੀਂ, ਉਹ ਕਹਿੰਦੇ ਸਾਨੂੰ ਧਮਕਾਉਂਦੇ ਰਹੇ, ਮਰਾ ਦਾਂਗੇ ਤੁਹਾਨੂੰ, ਗੇਟ ਹੀ ਨਹੀਂ ਪਾਰ ਕਰਨ ਦਿੱਤਾ ਕਦੇ।
ਗੇਟ ਤਾਂ ਹੁਣ BSF ਦੇ ਵੱਸ ਹੈਗਾ ਜੀ।
ਕਾਰਡ ਨਹੀਂ ਕਹਿੰਦੇ ਬਣਨ ਦਿੰਦੇ ਸੀ?
ਕਿਉਂ ਨਹੀਂ, ਉਹ ਤਾਂ ਜਦੋਂ ਪ੍ਰੋਸੈਸ ਨਾਲ ਕੋਈ ਵੀ ਬਣਵਾ ਸਕਦਾ, ਜਿਹਦੀ ਜ਼ਮੀਨ ਹੈਗੀ ਉਹ ਕੋਈ ਵੀ ਬਣਵਾ ਸਕਦਾ। ਇਹਨਾਂ ਦੀ ਜ਼ਮੀਨ ਇੱਥੇ ਅਲੱਗ ਤੋਂ ਹੈਗੀ ਸੀ, ਇਹਨਾਂ ਦੇ ਆਇਡੈਂਟੀ ਕਾਰਡ ਵੀ ਬਣੇ ਸੀ, ਸਾਰਾ ਕੁਝ ਸੀ। ਜੇ ਇਹ ਬੰਦਾ ਜਾ ਕੇ BSF ਦੇ ਉੱਤੇ ਆਬਜੈਕਸ਼ਨ ਲਾ ਦੇਵੇ, ਕਹਿ ਦੇਵੇ ਵੀ ਇਹ ਜੀ ਪੈਸੇ ਖਾਂਦੇ, ਉਹ ਰਿਸ਼ਵਤ ਲੈਂਦੇ, ਤੇ ਉਹ ਉਹਨਾਂ ਦਾ ਮੈਟਰ ਹੈ, ਉਹਨਾਂ ਨੇ ਜਿਵੇਂ ਮਰਜ਼ੀ ਇਹਨਾਂ ਨੂੰ ਲੰਘਣ ਦਿੱਤਾ, ਨਹੀਂ ਲੰਘਣ ਦਿੱਤਾ, ਉਹ ਤੇ ਉਹਦੇ ਵਿੱਚ ਮੇਰਾ ਤਾਂ ਕੋਈ ਰੋਲ ਨਹੀਂ। ਇਹ ਤਾਂ ਐਵੇਂ ਕਿਸੇ ਸਿਵਲ ਬੰਦੇ ਦਾ ਰੋਲ।
ਦੱਸੋ ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਕਈ ਸਾਲ ਸਾਨੂੰ ਆਏ ਕੋਈ ਨਹੀਂ ਜੀ। ਸਾਡੇ ਇੱਕ ਕਿੱਲਾ ਅੱਗੇ ਹੈਗਾ ਸੀ, ਉਹ ਕਿੱਲਾ ਵਾਹੁਣਾ ਹੋਈਦਾ ਜ਼ਰੂਰੀ।
ਅੱਛਾ, ਇੱਕ ਕਿੱਲਾ ਹੈਗਾ ਸੀ, ਉਹ ਵਾਹਣਾ ਪਰ ਕਾਰਡ ਤਾਂ ਤੁਹਾਡੇ ਕੋਲ ਮਨਜ਼ੂਰੀ ਤਾਂ ਹੈਗੀ ਸੀ ਨਾ ਇੱਧਰ ਆਉਣ ਦੀ?
ਉਹ ਅਲੱਗ ਹੈਗਾ ਸਰ। ਨਹੀਂ, ਕਾਰਡ ਸਰ, ਮੈਂ ਨਾ ਮੋਟਰ ਮਕੈਨਿਕ ਰਿਹਾ, ਮਿਸਤਰੀ ਕੰਮ ਕਰਦਾ ਰਿਹਾ।
ਹਾਂ।
ਉਹ ਹਿਸਾਬ ਦੇ ਪੰਚਾਇਤ ਨੇ ਕਾਰਡ ਬਣਾ ਦਿੱਤਾ ਵੀ।
ਪੰਚਾਇਤ ਨੇ ਕਾਰਡ ਬਣਾਤਾ, ਤੁਸੀਂ ਆਂਦੇ ਰਹੇ ਹੋ।
ਮੋਟਰ ਪੱਟ ਕੇ ਲਿਆਣੀ ਆ, ਸੜ ਜਾਣੀਆਂ, ਬੰਦਾ ਰਿਹਾ ਜੀ।
ਅੱਛਾ ਅੱਛਾ, ਤੇ ਤੁਸੀਂ ਜ਼ਮੀਨ ਤੇ ਕਦੇ ਗਏ ਹੋ ਇਹਨਾਂ ਦੇ ਜਿਹੜੇ ਵਾਹੀ ਜਾਂਦੇ, ਤੁਸੀਂ ਕਹਿੰਦੇ ਵੀ ਇਹ ਕੱਲੇ ਕਰਾਰਨਾਮੇ ਤੇ ਹੀ ਵਾਹੀ ਜਾਂਦੇ 40 ਸਾਲਾਂ ਤੋਂ, ਗਏ ਹੋ ਕਦੇ ਉੱਥੇ?
ਇੱਥੇ ਆਈਦਾ ਸੀ, ਧਮਕਾਉਂਦਾ ਸੀ, ਫਿਰ ਪਿੱਛੇ ਮੁੜ ਜਾਈਦਾ ਸੀ।
ਅੱਛਾ।
ਜ਼ਮੀਨ ਪਤਾ ਇਹਨਾਂ ਨੂੰ ਸਾਰੀ।
ਠੀਕ ਹੈ। ਕੀ ਨਾਂ ਦੱਸਿਆ ਤੁਸੀਂ ਆਪਦਾ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ। ਹੁਣ ਤੁਸੀਂ ਮਾਲਕ ਹੋ ਜੀ ਇਸ ਜ਼ਮੀਨ ਦੇ?
ਹਾਂਜੀ, ਅਸੀਂ ਹੁਣ ਸੱਤ ਘਰ ਗਏ ਮਾਲਕ ਵੀਰੇ, ਸਿੱਧੀ ਗੱਲ ਹੈ। ਮੱਖਣ ਸਿੰਘ ਤਾਂ ਖਤਮ ਹੋ ਗਿਆ ਹੈ।
ਮੱਖਣ ਸਿੰਘ ਖਤਮ ਹੋ ਗਿਆ।
ਕੁੜੀਆਂ ਵੀ ਮਾਲਕ ਹੈਗੀ ਤਾਂ ਅਸੀਂ ਵੀਰੇ ਆਈਆਂ ਖੜੇ ਸਾਰੀਆਂ। ਇਹ ਹੁਣ ਸੱਤਾ ਹੀ ਸੀ ਸਾਡੀ ਹੋਣੀ 2 ਕਿੱਲੇ।
ਅੱਛਾ, ਠੀਕ ਹੈ। ਤੁਹਾਡਾ ਮੱਖਣ ਸਿੰਘ?
ਮੈਂ ਮੱਖਣ ਸਿੰਘ ਦਾ ਪੋਤਰਾ, ਮੈਂ ਐਲਆਰ ਕੇਸ ਮੈਂ ਲੜ ਰਿਹਾ।
ਅੱਛਾ, ਕੇਸ ਤੁਸੀਂ ਲੜ ਰਹੇ ਹੋ। ਤੁਸੀਂ ਅਮਨਦੀਪ, ਤੁਸੀਂ ਉਹਦੇ ਪੋਤਰੇ ਹੋ। ਠੀਕ ਹੈ, ਹੁਣ ਕੇਸ ਤੁਹਾਡੇ ਹੱਕ 'ਚ ਹੋ ਗਿਆ?
ਹਾਂਜੀ, ਆਹ ਜੱਜ ਸਾਹਿਬ ਨੇ ਆਰਡਰ ਦਿੱਤੇ ਆ।
ਆਰਡਰ ਮਿਲ ਗਏ। ਅੱਜ ਹੁਣ ਕਬਜ਼ਾ ਦਵਾਉਣ ਆਏ ਆ ਤੁਹਾਨੂੰ, ਪ੍ਰਸ਼ਾਸਨ ਆਇਆ ਹੈ। ਤੇ ਠੀਕ ਹੈ, ਹੁਣ ਤੁਹਾਨੂੰ ਇਹ ਪਤਾ ਵੀ ਤੁਹਾਡੀ ਜ਼ਮੀਨ ਕਿਹੜੀ ਹੈ?
ਹਾਂਜੀ, ਇੱਧਰ ਹੀ ਹੈ, ਸਾਨੂੰ ਪਤਾ।
ਤੇ ਉਧਰ ਕਾਹਤੋਂ ਲੈ ਗਏ ਸੀ ਸਾਰਿਆਂ ਨੂੰ?
ਉਹਨਾਂ ਦਾ ਨਕਸ਼ਾ ਹੋਰ ਬੋਲਦਾ ਆ, ਸਾਡੀ ਜ਼ਮੀਨ ਹੋਰ ਕਿਤੇ।
ਉਹ ਪਿੰਡ ਲੱਗ ਜ਼ਮੀਨ ਬਾਊ ਜੀ ਇੱਧਰ ਹੈਗੀ ਆ, ਉਸ ਦੀ ਜ਼ਮੀਨ ਵੇਖ ਕੇ ਵੀ ਗਏ ਸੀ ਅਸੀਂ। ਅਸੀਂ ਉੱਥੇ ਲਗੇ ਵੀ ਫਿਰੇ ਸੀ, ਮੈਂ ਉਸ ਦਾ ਘੰਟਾ ਇੱਥੇ ਲਗਾ ਵੀ ਫਿਰਿਆ ਸੀ।
ਇਹਨੂੰ ਤਾਂ ਪਤਾ ਕੋਈ ਨਹੀਂ, ਬੱਚੇ ਐਡੇ।
ਸਾਨੂੰ ਵੀ ਬਾਊ ਜੀ ਛੋਟੇ ਛੋਟੇ ਹੋਏ।
ਹਾਂਜੀ।
ਬੱਚੇ ਹੈਗੇ।
ਅੱਛਾ, ਕਿਵੇਂ, ਕੀ ਕਹਿ ਰਹੇ ਹੋ ਤੁਸੀਂ?
ਮੈਂ ਕਿਹਾ ਇਹ ਬੱਚੇ ਹੈਗੇ, ਇਹਨਾਂ ਕੋਈ ਨਹੀਂ ਪੈਲੀ ਦਾ ਪਤਾ ਹੈਗਾ, ਇੱਕ ਮੈਂ ਪਤਾ ਹੈਗਾ ਮੈਨੂੰ ਮੱਖਣ ਦੇ ਨਾਲ।
ਉਹਨਾਂ ਦੇ ਰਿਸ਼ਤੇਦਾਰਾਂ 'ਚ ਵਡੇਰਾ ਬੰਦਾ।
ਮੱਖਣ ਸਿੰਘ ਤੁਹਾਡਾ ਕੀ ਲੱਗਦਾ ਸੀ?
ਉਹ ਭਰਾ ਹੀ ਸਮਝੋ ਸਾਡੇ, ਉਹਦੀ ਬਹਿਣ ਹੈ ਮੇਰੇ ਘਰ ਦੀ।
ਸਾਲਾ ਸੀ ਫਿਰ ਤੁਹਾਡਾ? ਹਾਂ, ਮਾਮੇ ਹੋ ਤੁਸੀਂ ਇਹਨਾਂ ਦੇ। ਠੀਕ ਹੈ। ਅੱਛਾ, ਤੇ ਉਹ ਜ਼ਮੀਨ ਕਿੱਥੇ ਹੈਗੀ, ਕਿੱਥੇ ਹੈ?
ਉਹ 10 ਮਰਬੇ ਚ ਹੈਗੀ ਆ, ਉਹ ਤੁਹਾਨੂੰ ਮੈਂ ਕਿੱਲੇ ਵੀ ਦੱਸ ਦਿੱਤੇ, ਸਾਰਾ ਕੁਝ ਕਰ ਦਿੱਤਾ।
ਠੀਕ ਹੈ।
ਹਾਂ।
ਠੀਕ ਹੈ। ਡਿਪਾਰਟਮੈਂਟ ਕਿੱਥੇ ਗਿਆ?
ਲੈ ਕੇ ਜਾਂਦਾ ਉੱਥੇ ਤੇ।
ਹੁਣ ਤੁਸੀਂ ਅੱਜ ਆਏ ਸੀ ਇੱਥੇ, ਦਖਲ ਸੀਗਾ, ਤੇ ਕੀ ਬਣਿਆ ਜੀ? ਹਾਂਜੀ।
ਦਖਲ ਮਾਲਕਾਨਾ ਦਿੱਤਾ ਗਿਆ, ਇਹਨਾਂ ਨੂੰ ਆਪ ਨੂੰ ਵੀ ਪਤਾ ਸੀ, ਆਂਢ ਗੁਆਂਢ ਨੇ ਵੀ ਦੱਸਿਆ, ਅਸੀਂ ਵੀ ਨੰਬਰ ਟਰੇਸ ਕਰੇ ਹੈ, ਪਰ ਜਿਹੜੀਆਂ ਨੰਬਰਾਂ ਦੀਆਂ ਹੱਦਾਂ ਮੌਕੇ ਤੇ ਉਹ ਨਹੀਂ ਕੰਪਲੀਟ ਹੋ ਸਕਦੀਆਂ, ਉਹ ਮਿੰਤੀ ਕਰੇ ਤੋਂ ਹੋਣਗੀਆਂ।
ਹਾਂਜੀ। ਜੀ।
ਮਿੰਤੀ ਕਰੇ ਤੋਂ ਦਖਲ ਵਾਕਈ ਦੇਵਾਂਗੇ, ਮੌਕੇ ਤੇ ਕਬਜ਼ਾ ਜਿਹੜਾ ਉਹ ਦੇਵਾਂਗੇ।
ਇਹ ਹੁਣ ਕਨਫਰਮ ਹੋ ਗਈ ਹੈ ਵੀ ਇੱਥੇ ਜਗ੍ਹਾ ਇਹਨਾਂ ਦੀ ਜ਼ਮੀਨ ਇੱਥੇ ਹੀ ਹੈ?
ਇਹ ਤੁਹਾਨੂੰ ਮਿੰਤੀ ਕਰਿਆ ਹੀ ਨਿਕਲੂਗੀ। ਵੈਸੇ ਅੰਦਾਜ਼ਾ ਜ਼ਰੂਰ ਹੋ ਗਿਆ ਵੀ ਇੱਥੇ ਜੇ ਇਹਦੀ ਬਣਦੀ ਹੈ।
ਠੀਕ ਹੈ।
ਮਿੰਤੀ ਕਰਾਂ ਕਨਫਰਮ ਹੋ ਜੂਗੀ ਵੀ ਉਹਦੀ ਕਿੱਥੋਂ ਤੱਕ ਬਾਉਂਡਰੀ ਹੈ।
ਠੀਕ ਹੈ, ਕਿੱਲਾ ਨੰਬਰ ਮਿਲ ਗਿਆ ਹੈ, ਮੁਰੱਬਾ ਨੰਬਰ ਮਿਲ ਗਿਆ, ਮੈਚ ਹੋ ਗਿਆ?
ਗੈਸ ਮਿਲ ਗਿਆ।
ਗੈਸ ਮਿਲ ਗਿਆ।
ਹਾਂਜੀ।
ਠੀਕ ਹੈ, ਤੇ ਫਿਰ ਹੁਣ ਅਗਲਾ ਪ੍ਰੋਸੈਸ ਕੀ ਕਰੋਗੇ?
ਅਗਲਾ ਮਿੰਤੀ ਕਰਨ ਦਾ ਇਹਨਾਂ ਨੂੰ ਕਹਿੰਦੇ ਆ ਵੀ ਐਪਲੀਕੇਸ਼ਨ ਦੇਣਗੇ।
ਜੀ।
ਅਸੀਂ ਛੇਤੀ ਬਣਾ ਕੇ ਪ੍ਰੋਗਰਾਮ ਕਰ ਦਿਆਂਗੇ ਮਿੰਤੀ।
ਨਿਸ਼ਾਨਦੇਹੀ ਕਰ ਦੋਗੇ?
ਨਿਸ਼ਾਨਦੇਹੀ ਕਰ ਦਿਆਂਗੇ।
ਤੇ ਨਿਸ਼ਾਨਦੇਹੀ ਦੇ ਕੇ ਕਰਕੇ ਜਿਹੜਾ ਕਿ ਉਹ ਲਾਏ ਜਾਣਗੇ।
ਕਬਜ਼ਾ ਇਹਨਾਂ ਨੂੰ ਦੇ ਦਿਆਂਗੇ, ਨਾਲ ਦੀ ਨਾਲ ਦਵਾ ਦਿਆਂਗੇ ਕਬਜ਼ਾ ਬਸ।
ਜੀ।
ਆਰਡਰ ਸਾਡੇ ਕੋਲ ਹੈਗੀ ਹੈ ਕੋਰਟ ਦੇ।
ਜੀ। ਜੀ, ਇਹ ਕਦੋਂ ਦੁਬਾਰੇ ਜਿਹੜਾ ਅਗਲਾ ਪ੍ਰੋਸੈਸ ਹੈ, ਕਿੰਨੇ ਦਿਨ ਲੱਗ ਸਕਦੇ ਇਹਦੇ?
ਬਸ 2-4 ਦਿਨਾਂ ਵਿੱਚ ਹੀ ਹੋ ਜਾਂਦਾ ਇਹ, ਸ਼ੁੱਕਰਵਾਰ ਤੱਕ ਅਸੀਂ ਕਰ ਲਾਂਗੇ ਕੰਪਲੀਟ।
ਸ਼ੁੱਕਰਵਾਰ ਤੱਕ?
ਹਾਂਜੀ।
ਜੀ, ਠੀਕ ਸਰ, thank you.